भाई, ये जो रेड रेड आप देख रहे हो ना, ये हमारे डिफेंस के है। तो आप देख रहे हो कितने सारे जा रहे हैं। ये मेन हमारी छन्नी सिटी है, जम्मू मेन में हो रहा है ये। वो देखो, फुल स्केल वॉर है भाई, ये फुल स्केल वॉर। भाई, ये जो रेड रेड आप देख रहे हो ना, ये हमारे डिफेंस के है। तो आप देख रहे हो कितने सारे जा रहे हैं। ये मेन हमारी छन्नी सिटी है, जम्मू मेन में हो रहा है ये। वो देखो, फुल स्केल वॉर है भाई, ये फुल स्केल वॉर।
ਹਾਏ ਮੋਦੀ, ਤੁਹਾਡੀ ਜਾਨੀ ਬਾਬਾ ਸੋਰਿਆ। ਮੋਦੀ, ਤੂੰ ਕਿਆ ਕੀਤਾ? ਹਾਏ ਹਾਏ ਹਾਏ, ਸਭ ਕੁਝ ਬਣਾਇਆ ਸੀ, ਅਰਮਾਨ ਕਰੀ। ਹਾਏ ਮੋਦੀ, ਤੁਹਾਡਾ ਬੇੜਾ ਗਰਕ ਹੋਇਆ। ਹਾਏ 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 ਹਾਏ।
ਗੇ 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 ਗੇ, ਬਸ ਉਹ ਮਹੱਲੇ ਚ ਪਿਆ ਨਾ।
ਮੁੰਡੇ ਕਿਸ ਤਰ੍ਹਾਂ ਬਾਹਰ ਆਣਾ? ਮੁੰਡੇ ਨਾ ਆਣਾ ਬਾਹਰ।
हम कहाँ जाएंगे?
ਓ ਓ ਬੰਟੀ, ਹੁਣ ਕੈਜੁਅਲਟੀ, ਬੰਟੀ, ਹੁਣ ਕੈਜੁਅਲਟੀ ਹੋਈ।
अंदर चलो।
जीजू, मोर्चा नहीं बनाया अपने टाइम पे, ऐसे ही बोल रहे थे।
ਹੈ ਨਾ?
हैं?
ਹੁਣ ਕੈਜੁਅਲਟੀ ਹੋਈ।
ਉੱਪਰੋਂ ਉੱਪਰੋਂ ਥੱਲੇ ਆ ਗਏ। मतलब डबल स्टोरी।
ਜੀ।
ਨੂਰਪੁਰ ਅੱਡੇ ਤੇ ਗੱਡੀ ਅੜਾਤੀ ਅਗਲਿਆਂ ਨੇ। ਨੂਰਪੁਰ ਅੱਡੇ ਤੇ ਸ਼੍ਰੀਮਾਨ ਦੇ ਉਰਲੇ ਪਾਸੇ। ਪੂਰਾ ਬੰਬ ਛੱਡ ਦਿੱਤਾ ਗੱਡੀ ਦੇ ਉੱਤੇ ਪਾਕਿਸਤਾਨ ਵਾਲਿਆਂ ਨੇ।
ਉਹ ਚੱਲੀ ਇਹ ਓਏ ਆ ਵੇਖ, ਸੀਲਾਂ ਦਾ ਬੱਟੀਆਂ ਨਹੀਂ ਹੁੰਦਾ ਯਾਰ। ਆ ਵੇਖ, ਇਹ ਚੱਲ ਆ ਵੇਖ।
ਮੈਂ ਡਰ ਗਿਆ।
ਇੱਥੇ ਹੀ ਚੱਲ ਪੈਣ, ਮੈਂ ਕਹਿੰਦਾ ਗੋਲੀਆਂ ਧਾੜ ਧਾੜ। ਗੱਟੂ ਕਹਿੰਦਾ ਮੋਟਰਸਾਈਕਲ ਨਿਕਲਿਆ ਵਿੱਚ, ਮੋਟਰਸਾਈਕਲ ਵੇਚਣ ਨਹੀਂ ਆਉਂਦੇ ਜੀ ਫਿਰ।
ਸਾਲੇ ਮਜੇਲਾਂ ਪਈਆਂ ਓਏ।
ਉਹ ਵੇਖ ਮਜੈਲ ਪਈ, ਐਡੀ ਹੁੰਦੀ ਆ ਮਜੈਲ, ਸੋਹਣਾ ਦੇਖ।
ਤਾਂ ਇੱਕ ਸੱਚੀ ਨਾ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਕੁਦਰਤੀ ਤੌਰ 'ਤੇ ਨਾ ਇੱਥੇ ਪਠਾਨਕੋਟ ਅਸੀਂ ਕੰਮ ਕਰਨ ਆਏ ਹੋਏ ਸੀਗੇ ਔਰ ਅੱਜ ਅੱਠ ਵਜੇ ਤੋਂ ਬਾਅਦ ਇਹ ਇਕੱਤੀਵਾਂ ਧਮਾਕਾ ਹੋਇਆ ਏ। ਇਕੱਤੀ ਵਾਰੀ ਬੰਬ ਬਲਾਸਟ ਹੋਇਆ ਏ ਪਠਾਨਕੋਟ ਦੇ ਵਿੱਚ। ਅਸੀਂ ਇੱਥੇ ਹੁਣ ਫਸੇ ਹੋਏ ਹਾਂ। ਅਸੀਂ ਬਾਜ਼ਾਰ ਗਏ ਸੀਗੇ, ਸਭ ਦੁਕਾਨਾਂ ਬੰਦ ਹੋ ਗਈਆਂ ਏ, ਸਭ ਲਾਈਟਾਂ ਬੰਦ ਹੋ ਗਈਆਂ ਅੱਠ ਵਜੇ ਤੋਂ ਬਾਅਦ, ਬਿਲਕੁਲ ਹਨੇਰਾ ਘੁੱਪ ਏ। ਔਰ ਅਸੀਂ ਇੱਥੇ ਕੰਮ ਕਰਨ ਆਏ ਹੋਏ ਸੀਗੇ। ਸਾਨੂੰ ਰਾਸਤੇ ਵਿੱਚ ਬੰਦਿਆਂ ਨੇ ਰੋਕ ਲਿਆ ਵੀ ਤੁਸੀਂ ਜਾਣੇ ਅਣਜਾਣੇ ਹੋ, ਤੁਸੀਂ ਕਿੱਥੋਂ ਆਏ ਹੋ, ਆਪਣੇ ਆਧਾਰ ਕਾਰਡ ਦਿਖਾਓ। ਅਸੀਂ ਕਿਹਾ ਅਸੀਂ ਲੁਧਿਆਣੇ ਤੋਂ ਆਏ ਹਾਂ। ਕਹਿੰਦਾ ਨਹੀਂ, ਤੁਸੀਂ ਗੁਰਦਾਸਪੁਰ ਤੋਂ ਆਏ ਹੋ। ਮੈਂ ਕਿਹਾ ਨਹੀਂ, ਅਸੀਂ ਗੁਰਦਾਸਪੁਰ ਦੇ ਨਹੀਂ, ਅਸੀਂ ਲੁਧਿਆਣੇ ਦੇ ਹੈਗੇ ਹਾਂ। ਕਹਿੰਦਾ ਤੁਸੀਂ ਕਿੱਥੇ ਕੰਮ ਲਾਇਆ? ਅਸੀਂ ਕਿਹਾ ਅਸੀਂ ਇੱਥੇ ਕੰਮ ਲਾਇਆ ਹੋਇਆ ਪਠਾਨਕੋਟ ਵਿੱਚ। ਕਹਿੰਦਾ ਫਟਾਫਟ ਆਪਣੇ ਚਲੇ ਜਾਓ ਜਿੱਥੇ ਤੁਸੀਂ ਕੰਮ ਲਾਇਆ ਹੋਇਆ ਹੈ। ਸਾਡੇ ਨਾਲ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਗਈ। ਫਿਰ ਅਸੀਂ ਆਪਣੀ ਪਾਰਟੀ ਦਾ ਨਾਮ ਲਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ, ਵੀ ਅਸੀਂ ਕਿਹਾ ਅਸੀਂ ਮਾਨ ਦੇ ਬੰਦੇ ਹੈਗੇ ਹਾਂ, ਪੰਜਾਬ ਦੇ ਬੰਦੇ ਹੈਗੇ ਹਾਂ, ਅਸੀਂ ਕੋਈ ਪਾਕਿਸਤਾਨ ਤੋਂ ਨਹੀਂ ਆਏ, ਅਸੀਂ ਕੋਈ ਗੁਰਦਾਸਪੁਰ ਤੋਂ ਨਹੀਂ ਆਏ। ਮਸਾਂ ਅਸੀਂ ਆਪਣੀ ਜਾਨ ਬਚਾਈ ਏ ਔਰ ਅਸੀਂ ਆਏ ਹਾਂ। ਬੜਾ ਮਾਹੌਲ ਖਰਾਬ ਹੈ, ਲਾਈਟ ਬਿਲਕੁਲ ਬੰਦ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਨੇਰਾ ਘੁੱਪਿਆ ਹੋਇਆ ਹੈ। ਸਾਹਮਣੇ ਪਹਾੜ ਨਜ਼ਰ ਆ ਰਹੇ ਨੇ, ਹਨੇਰੇ ਅੰਧੇਰਾ ਬਹੁਤ ਹੈ। ਇਕੱਤੀਵਾਂ ਬੰਬ ਧਮਾਕਾ ਹੋ ਚੁੱਕਿਆ ਹੈ, ਦੂਰੋਂ ਦੂਰੋਂ ਆਵਾਜ਼ਾਂ ਆ ਰਹੀਆਂ।